ਓਏ ਛੇਤੀ ਕਰੋ ਯਾਰ, ਤੁਸੀਂ ਲੇਟ ਹੋ ਗਏ, 11 ਵੱਜਣ ਵਾਲੇ ਨੇ।
ਠੀਕ ਆ ਜੀ।
ਖਿੱਚ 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 ਵੀਰੇ, ਜਲਦੀ ਕਰ।
ਹਾਂ ਜੀ, ਪਾ ਦੇ।
ਬਾਬਾ ਜੀ ਨੇ ਕਿਹਾ ਸੀ ਵੀ 11 ਵਜੇ ਸਹੀ ਘੋਲੂਆ ਪਾ ਦੇਣਾ ਵਾ।
ਠੀਕ ਆ ਜੀ।
ਜੇ 11 ਵੱਜ ਕੇ 1 ਮਿੰਟ ਹੋ ਗਿਆ, ਉਹ ਕਹਿੰਦੇ ਕੰਮ ਰੋਕ ਦਿਓ ਉੱਥੇ ਹੀ।
ਹਾਂਜੀ, ਠੀਕ ਆ।
ਕਿੰਨਾ ਟਾਈਮ ਹੋ ਗਿਆ ਓਏ? ਕਿੰਨਾ ਹੋ ਗਿਆ? 5 ਮਿੰਟ ਰਹਿ ਗਏ।
ਠੀਕ ਆ ਜੀ।
ਖਿੱਚ ਦੋ ਵੀਰੇ, ਪਾਣੀ ਪਾ ਕੇ ਤਿਆਰ ਕਰਕੇ 11 ਵਜੇ ਨੂੰ ਸ਼ੁਰੂ ਕਰ ਦੇਣਾ ਪਾਉਣਾ।
ਸਮਝ ਗਏ ਜੀ।
ਸਮਝ ਗਏ ਨਹੀਂ ਗੇ? ਤੁਸੀਂ ਗੱਲਾਂ ਮਾਰੀਆਂ ਨੂੰ ਸਵੇਰ ਦਾ ਯਾਰ।
ਠੀਕ ਆ। ਹਾਂਜੀ।
ਬਾਈ ਜੀ ਮਿਸਤਰੀ ਬਾਬਾ ਜੀ ਨੇ ਕਿਹਾ ਸੀ, ਜਿਹਨਾਂ ਨੂੰ ਆਪਾਂ ਠੀਕ ਆ ਨਾ ਵੀ ਮਤਲਬ ਰੱਬੀ ਰੂਪ ਨੇ ਯਾਰ ਬਾਬਾ ਜੀ, ਉਹ ਕਹਿੰਦੇ 11 ਵਜੇ ਸਹੀ ਕਹਿੰਦੇ ਘੋਲੂਆ ਪਾਉਣਾ ਵਾ।
ਖਿੱਚ ਦਿੰਦੇ ਆ ਜੀ। ਹਾਂਜੀ।
ਜੇ ਨਾ ਪਾਇਆ ਕਹਿੰਦੇ ਘੋਲੂਆ ਤੁਹਾਡਾ ਉੱਠ ਖੜਨਾ, ਪੱਟਿਆ ਜਾਣਾ।
ਠੀਕ ਆ ਵੀਰੇ।
ਮੈਂ ਕਿਹਾ ਮਿਸਤਰੀ ਬਹੁਤ ਵਧੀਆ ਸਾਡਾ।
ਸਮਝ ਗਏ ਜੀ।
ਕਹਿੰਦਾ ਮਿਸਤਰੀ ਜਿੰਨਾ ਮਰਜ਼ੀ ਵਧੀਆ ਹੋਵੇ, ਕਹਿੰਦਾ 11 ਵਜੇ ਜੇ ਘੋਲੂਆ ਨਾ ਪਿਆ ਤਾਂ ਫਿਰ ਕਹਿੰਦਾ ਬਸ।
ਹਾਂਜੀ। ਹਾਂਜੀ।
ਤੁਸੀਂ ਹੌਲੀ ਹੌਲੀ ਯਾਰ ਉਹੀ ਕਹੀ ਜਾਂਦੇ ਹੋ, ਉਹੀ ਕੰਮ ਕਰੀ ਜਾਂਦੇ ਹੋ।
ਨਹੀਂ, ਸਮਝ ਗਏ ਜੀ ਤੁਹਾਡੀ ਗੱਲ। ਦੱਬ ਦੇ ਤੁਸੀਂ ਤੀਲੀ ਖਿੱਚਦੇ ਮਾੜਾ ਜਿਹਾ।
ਸਮਝ ਗਏ ਤੁਸੀਂ? ਖਿੱਚ ਖਿੱਚੋ ਖਿੱਚੋ ਛੇਤੀ, 10 ਮਿੰਟ ਰਹਿ ਗਏ। ਉਹੀ ਗੱਲ, ਉਹ ਘੋਲੂਆ ਸਾਰਾ ਮੁੜ ਕੇ ਸੀਮੈਂਟ ਪੱਟਿਆ ਜਾਣਾ ਵਾ ਜੇ ਬਾਬਾ ਜੀ ਦੀ ਨਾ ਗੱਲ ਮੰਨੀ।
ਹਾਂਜੀ ਸਾਹਿਬ, ਸਮਝ ਗਏ।
ਇੰਨੀ ਦੁਨੀਆ ਆਉਂਦੀ ਆ, ਬਾਬਾ ਜੀ ਨੇ ਪੈਰੀ ਪੈਂਦੀ ਆ ਕੇ ਯਾਰ।
ਹਾਂ,
ਤੁਹਾਨੂੰ ਮੈਂ ਕੱਲ ਦਾ ਕਹੀ ਜਾਂਦਾ ਵੀ ਸਵੇਰੇ 11 ਵਜੇ ਘੋਲੂਆ ਪੈਣਾ ਚਾਹੀਦਾ ਆਪਣਾ।
ਸਮਝ ਗਏ ਵੀਰੇ।
ਛੱਡ ਯਾਰ, ਮੈਨੂੰ ਨਾ ਮੈਂ ਲੱਗਾ ਨਾਲ ਕੱਪੜੇ ਲਾ ਕੇ।
ਹਾਂ ਜੀ, ਕੁਛ ਨਾ ਕੁਛ ਤਾਂ ਕਰਨਾ ਹੀ ਪਊਗਾ ਜੀ।
ਕਰਾਵਾਂ ਨਾਲ ਫਿਰ?
ਹਾਂਜੀ।
ਮੈਂ ਬੁੱਕਾਂ ਨਾਲ ਹੀ ਪਾ ਦੇਣਾ ਸੀਮੈਂਟ।
ਹਾਂਜੀ।
ਆ ਵੀ ਠੀਕ ਆ ਨਾ?
ਹਾਂਜੀ।
ਭਰਾਵੋ, ਕਿਸੇ ਨੇ ਬਾਬੇ ਬੂਬੇ ਨੇ ਨਹੀਂ ਆਪਾਂ ਨੂੰ ਕਿਹਾ, ਠੀਕ ਹੈ ਜੀ?
ਹਾਂਜੀ।
ਆਪਾਂ ਉਧਰ ਆਪਾਂ ਜਿਹੜੇ ਆਪਾਂ ਨੂੰ ਬੰਦੇ ਚਾਹੁਣ ਵਾਲੇ ਉਹਨਾਂ ਨੂੰ ਆਪਾਂ ਦੱਸਣੀ ਗੱਲ ਮਾੜੀ ਉਧਰ ਦੇ। ਆਹ ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ।
ਹਾਂਜੀ, ਠੀਕ ਆ।
ਤੁਸੀਂ ਯਕੀਨ ਕਰ ਗਏ ਸੀਗੇ?
ਹਾਂਜੀ ਵੀਰੇ, ਯਕੀਨ ਕਰ ਗਏ ਜੀ।
ਵੀਰੇ ਬਹਿ ਜਾ ਇੱਕ ਮਿੰਟ ਯਾਰ, ਆਪਾਂ ਤਾਂ 12-1 ਵਜੇ ਪਾਵਾਂਗੇ ਯਾਰ। ਭਰਾਵੋ ਬਹਿ ਜਾ ਯਾਰ, ਤੁਸੀਂ ਦਮ ਲਵੋ, ਮਤਲਬ ਤੁਸੀਂ ਤਾਂ ਮੇਰੇ ਤੇ ਯਕੀਨ ਕਰ ਗਏ।
ਹਾਂਜੀ। ਹਾਂਜੀ, ਯਕੀਨ ਕਰ ਗਏ ਜੀ।
ਬਹਿ ਜਾ ਬਹਿ, ਛੱਡ ਦੇ ਛੱਡ ਦੇ ਛੱਡ ਦੇ। ਅੱਜ ਕੱਲ੍ਹ ਅੰਧ ਵਿਸ਼ਵਾਸ ਵਧਿਆ ਹੋਇਆ, ਲੋਕ ਬਹੁਤ ਅੰਧ ਵਿਸ਼ਵਾਸ ਹੈਗੇ ਆ, ਕਰਦੇ ਨੇ ਇਹ ਗੱਲਾਂ।
ਹੈਗੇ ਆ ਜੀ, ਹੈਗੇ ਆ। ਕਰਦੇ ਨੇ, ਹਾਂਜੀ।
ਇਹ ਮਿਸਤਰੀ ਜੀ ਕੇਵਲ ਸਾਡਾ ਯਾਰ ਆਹ ਕੁਲਵੀਰਾ ਬਾਈ ਆਪਣਾ ਮੇਰਾ ਕਲਾਸ ਫੈਲੋ ਸੀਗਾ, ਤੇ ਇਹ ਮੁੰਡਾ ਲੇਬਰ ਕਰਦਾ, ਭਰਾ ਹੀ ਆਪਣਾ, ਇਹ ਮਿਸਤਰੀ ਆ। ਆਪਾਂ ਤਾਂ ਚਲੋ ਇੱਕ ਤੁਹਾਨੂੰ ਸਮਝਾਉਣ ਦੇ ਲਈ, ਹੁਣ ਚੰਗੀ ਲੱਗੇ ਮਾੜੀ ਲੱਗੇ ਗੱਲ ਠੀਕ ਆ, ਤੇ ਕਿਸੇ ਦੇ ਮਨ ਨੂੰ ਠੇਸ ਨਾ ਪਹੁੰਚੇ ਹਨਾ। ਲੋਕ ਬਾਬਿਆਂ ਨੂੰ ਮੰਨਦੇ ਆ, ਆਪਾਂ ਮੰਨਦੇ ਨਹੀਂ ਕਿਸੇ ਬਾਬੇ ਨੂੰ, ਆਪਾਂ ਸਿਰਫ ਕੁਦਰਤ ਨੂੰ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਆ।
ਹਾਂਜੀ ਹਾਂਜੀ। ਹਾਂਜੀ। ਹਾਂ, ਸੱਚੇ ਪਾਤਸ਼ਾਹ ਨੂੰ।
ਤੇ ਬਾਬੇ ਨਾਨਕ ਨੇ ਸਾਡੇ ਨੇ ਅੰਧ ਵਿਸ਼ਵਾਸ ਕਹੇ ਸੀ ਵੀ ਨਹੀਂ ਮੰਨਣੇ ਹਨਾ।
ਨਹੀਂ ਕਰਨੇ, ਹਾਂਜੀ, ਠੀਕ।
ਬੈਠ ਤੂੰ ਯਾਰ, ਕੰਮ ਫੇਰ ਕਰਾਂਗੇ, ਪਹਿਲਾਂ ਆਪਾਂ ਚਾਹ ਚੂ ਪੀਵਾਂਗੇ ਹੁਣ, ਠੀਕ ਹੈ ਨਾ?
ਹਾਂਜੀ ਸਾਹਿਬ। ਠੀਕ ਆ ਵੀਰੇ।
ਤੁਸੀਂ ਮੇਰੇ ਤੇ ਕਰ ਗਏ ਯਕੀਨ।
ਹਾਂਜੀ।
ਇਹਨਾਂ ਨੂੰ ਮੈਂ 8 ਵਜੇ ਟੀਚਰ ਕਰੀ, ਮੈਂ ਕਿਹਾ ਵੀ 11 ਵਜੇ ਘੋਲੂਆ ਪਾਉਣਾ, ਆਪਣਾ ਫਰਸ਼ ਨਾ ਖਰਾਬ ਹੋ ਗਿਆ ਸੀਗਾ, ਮਤਲਬ ਦੁਬਾਰਾ ਫਰਸ਼ ਜਿਹਾ ਲਾ ਰਹੇ ਹਾਂ ਆਪਣੇ ਵਿਹੜੇ 'ਚ। ਆਹ ਮਾੜਾ ਜਿਹਾ ਦਿਖਾ ਦੇ ਇੱਧਰ ਨੂੰ, ਆਹ ਥੱਲੇ ਜਿਹੜਾ ਸਾਰਾ। ਹਾਂ, ਤੇ ਇਹਨਾਂ ਨੇ ਪਤੰਦਰਾਂ ਨੇ ਖਿੱਚਤਾ ਕੰਮ ਆ, ਬੋਰੀ ਜਦੀ ਪੈਪ ਸਵੇਰ ਦੇ ਲੱਗੇ ਨੇ ਵਿਚਾਰਿਆਂ ਨੇ ਸਾਹ ਨਹੀਂ ਲਿਆ ਜਮਾਈ, ਕਿਉਂਕਿ ਬੰਦੇ ਮਿਹਨਤੀ ਨੇ। ਕਿ ਇਹ ਕਹਿੰਦੇ ਵੀ ਸਾਡੇ ਨਾਲ ਹੁੰਦੀ ਆਏ ਵੀ ਲੋਕ ਇੱਕ ਕਰਦੇ ਆ ਹਨਾ ਬਈ ਅੰਧ ਵਿਸ਼ਵਾਸ।
ਕਰਦੇ ਆ ਵੀਰੇ, ਸਹੀ ਗੱਲ ਆ। ਹਾਂਜੀ ਹਾਂਜੀ।
ਤੇ ਭਰਾਵੋ ਅੰਧ ਵਿਸ਼ਵਾਸ 'ਚ ਨਾ ਪਿਆ ਕਰੋ। ਦੇਖੋ ਨਾਲੇ ਤਾਂ ਇਹਨਾਂ ਨੂੰ ਤੰਗ ਕਰਦੇ ਆ ਫਿਰ ਆਪਾਂ ਮਿਸਤਰੀਆਂ ਨੂੰ, ਜਦੋਂ ਆਪਾਂ ਕੋਈ ਸ਼ਰਤ ਰੱਖ ਦਿੰਦੇ ਆ, ਹੁੰਦਾ ਹੀ ਆ ਨਾ।
ਹਾਂਜੀ।
ਜਾਂ ਮੈਂ ਤੈਨੂੰ ਸਵੇਰੇ ਆਉਂਦੇ ਨੂੰ ਕਿਹਾ ਵੀ 11 ਵਜੇ ਆਪਾਂ ਘੋਲੂਆ ਪਾਉਣਾ, ਤੂੰ ਸੱਚ ਮੰਨ ਗਿਆ।
ਹੁੰਦਾ ਹੀ ਵੀਰੇ। ਹਾਂ, ਪਾਉਣਾ ਵਾ, ਸੱਚ ਮੰਨ ਗਏ ਜੀ।
ਤੇ ਇਹ ਤਾਂ ਚਲੋ ਆਪਾਂ ਅਸੀਂ ਵੱਡੇ ਕੰਮਾਂ 'ਚ ਵੀ ਲੋਕ ਹਨਾ ਉਡੀਕੀ ਜਾਂਦੇ ਨੇ, ਫਿਰ ਟਾਈਮ ਉਡੀਕੀ ਜਾਂਦੇ ਨੇ, ਫਿਰ ਐਂ ਤਰੀਕਾਂ ਮਤਲਬ ਕਰੀ ਜਾਂਦੇ ਨੇ, ਤੁਸੀਂ ਵਿਹਲੇ ਹੁੰਦੇ ਹੋ ਉਦੋਂ ਲਾਉਣਾ ਨਹੀਂ, ਉਦੋਂ ਬਾਅਦ ਤਰੀਕ ਆ ਗਈ ਜੀ, ਆ ਜਾਓ ਜੀ, ਮਤਲਬ ਹਨਾ ਹੁੰਦਾ ਕੋਈ ਵਾਰ ਇਹ ਲੋਟ
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ। ਆ ਜਾਓ ਜੀ, ਹਾਂਜੀ।
ਹਾਂਜੀ ਹਾਂ, ਹੁੰਦਾ ਵਾ, ਹਾਂ।
ਹੈ ਨਾ। ਪਰ ਭਰਾਵੋ ਆਪਾਂ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਕੁਦਰਤ ਤੇ ਵਿਸ਼ਵਾਸ ਰੱਖੋ, ਸਾਰੇ ਦਿਨ ਤਰੀਕਾਂ ਟਾਈਮ ਇੱਕੋ ਜਿਹੇ ਹੁੰਦੇ ਨੇ, ਠੀਕ ਹੈ ਨਾ,
ਹਾਂ ਹਾਂ ਹਾਂ, ਇੱਕੋ ਹੀ ਹੁੰਦੇ ਆ ਸਾਰੇ, ਹਾਂ, ਇੱਕੋ ਹੀ ਹੁੰਦਾ।
ਹਾਂਜੀ ਵੀਰੇ।
ਇੱਕੋ ਜਿਹੇ ਹੁੰਦੇ ਨੇ।
ਹਾਂ।
ਇਹ ਨਾਲੇ ਤਾਂ ਫਿਰ ਇਹਨਾਂ ਨਾਲ ਤੰਗ ਕਰਦੇ ਹਾਂ ਆਪਾਂ ਦੂਜਿਆਂ ਨੂੰ, ਠੀਕ ਹੈ ਨਾ। ਸੋ ਅੱਜ ਮੈਂ ਸਵੇਰ ਦਾ ਇੱਕ ਵੈਸੇ ਹੀ ਸੀ ਵੀ ਦੇਖਦੇ ਹਾਂ ਵੀ ਇਹ ਕੀ ਕਹਿੰਦੇ ਨੇ। ਇਹ ਕਹਿੰਦੇ ਯਾਰ ਵਾਕਈ ਵੀ ਲੋਕ ਇੱਕਣ ਕਰਦੇ ਨੇ, ਜਦੋਂ ਵੀ ਕੋਈ ਕੋਠੀ ਬਣਾਉਣੀ ਆ, ਮਕਾਨ ਬਣਾਉਣਾ, ਤਰੀਕਾਂ ਟਾਈਮ ਹਨਾ, ਤੇ ਹਾਂ ਕਰੋ ਸ਼ੁਰੂ ਕਰੋ ਇਹਨਾਂ ਟਾਈਮ ਤੇ,
ਹਾਂ ਵੀ ਵੀ ਇੰਨੇ ਟਾਈਮ 'ਤੇ ਸ਼ੁਰੂ ਕਰੋ ਇੰਨੇ 'ਤੇ, ਹਾਂ।
ਹਾਂਜੀ।
ਟਾਈਮ ਸਭ ਬਰਾਬਰ ਨੇ।
ਹਾਂਜੀ।
ਜਦੋਂ ਜਨਮ ਹੁੰਦਾ ਬੰਦੇ ਦਾ
ਹਾਂ
ਹਾਂਜੀ।
ਉਦੋਂ ਟਾਈਮ ਹੁੰਦਾ ਕੋਈ, ਜਦੋਂ
ਹਾਂ
ਕੋਈ ਟਾਈਮ ਨਹੀਂ।
ਮੌਤ ਹੁੰਦੀ ਆ ਉਦੋਂ ਕੋਈ ਟਾਈਮ ਹੁੰਦਾ ਹੈ।
ਹਾਂ, ਕੋਈ ਟਾਈਮ ਨਹੀਂ ਹੁੰਦਾ
ਹਾਂਜੀ।
ਫਿਰ ਇਹ ਗੱਲਾਂ ਦੇ ਵਿੱਚ ਸਾਨੂੰ ਲੁੱਟ ਰਹੇ ਨੇ ਇਹ ਲੋਕ।
ਹੈਗਾ, ਉਹਦਾ ਕੋਈ ਟਾਈਮ ਨਹੀਂ ਹੈਗਾ।
ਭਰਾਵੋ ਵੀਡੀਓ ਥੋੜ੍ਹੀ ਜਿਹੀ ਵੱਡੀ ਹੋ ਜਾਣੀ ਆ, ਦੇਖ ਲਿਓ, ਦੇਖਣੀ ਆ, ਸਕਿੱਪ ਕਰਨੀ ਆ ਸਕਿੱਪ ਕਰ ਦਿਓ, ਤੁਹਾਡੀ ਮਰਜ਼ੀ ਆ। ਚੰਗੀ ਲੱਗੂ ਸ਼ੇਅਰ ਤੇ ਲਾਈਕ ਕਰ ਦਿਓ, ਠੀਕ ਆ। ਤੇ ਆਪਣੇ ਮਨ 'ਚ ਸੀ ਇੱਕ ਚੀਜ਼ ਦੱਸਣੀ ਸੀ ਬਈ ਇਹ ਅੰਧ ਵਿਸ਼ਵਾਸ ਚੋਂ ਲੋਕ ਨਿਕਲਣ, ਠੀਕ ਆ।
ਨਿਕਲਣ, ਹਾਂਜੀ, ਠੀਕ ਆ।
ਤੇ ਹੁਣ ਭਰਾਵੋ ਆਹ ਛੱਡ ਦੋ ਜਿਹੜਾ ਤੁਸੀਂ ਸਵੇਰ ਦਾ ਲੱਗੇ ਹੋਏ ਹੋ, ਹੁਣ ਆਪਾਂ ਆਰਾਮ ਨਾਲ ਚਾਹ ਚੂਹ ਪੀ ਕੇ, ਰੋਟੀ ਰਾਟੀ ਖਾ ਕੇ, ਆਰਾਮ ਕਰਕੇ ਆਪਾਂ।